ਆਮ ਆਦਮੀ ਪਾਰਟੀ ਇੱਕ ਉਹ ਪਾਰਟੀ ਹੈ ਜਿਹੜੀ ਲੋਕਾਂ ਦੀ ਪਾਰਟੀ ਹੈਗੀ ਹੈ ਔਰ ਲੋਕਾਂ ਨੂੰ ਪੂਰਾ ਵਿਸ਼ਵਾਸ ਹੈ ਕਿ ਜੋ ਇਹ ਕਹਿੰਦੇ ਨੇ ਉਹ ਕਰਦੇ ਨੇ। ਉਹਦਾ ਕਾਰਨ ਇੱਕੋ ਹੀ ਹੈਗਾ ਕਿ ਜਦੋਂ ਪਾਰਟੀ ਆਪਣੀ ਮੈਨੀਫੈਸਟੋ ਲੈ ਕੇ ਚਲੀ ਥੀ, ਸਰਕਾਰ ਬਣੀ ਥੀ, ਨੱਬੇ ਪਲੱਸ ਪਰਸੈਂਟ ਜਿਹੜੇ ਵਾਅਦੇ ਕੀਤੇ ਉਹ ਸਾਰੇ ਪੂਰੇ ਹੋ ਗਏ। ਇੱਕ ਵਾਅਦਾ ਬਾਕੀ ਰਹਿ ਗਿਆ ਸਾਡਾ ਕਿ ਸਾਡੇ ਮਾਤਾ ਨੂੰ, ਭੈਣਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਦੇਣਾ ਸੀਗਾ, ਉਹ ਬਾਕੀ ਰਹਿ ਗਿਆ। ਮੇਰਾ ਖਿਆਲ ਹੈ ਸੀਐਮ ਸਾਹਿਬ ਨੇ, ਮਾਨਨੀय ਆਦਰਨੀय ਭਗਵੰਤ ਮਾਨ ਸਿੰਘ ਮਾਨ ਜੀ ਨੇ ਇਹ ਕਹਿ ਦਿੱਤਾ ਕਿ ਮੈਂ ਗਿਆਰਾਂ ਗਿਆਰਾਂ ਸੌ ਰੁਪਇਆ ਦਿਆਂਗਾ। ਬਾਕੀ ਉਹਨਾਂ ਨੇ ਇੱਕ ਚੀਜ਼ ਨਹੀਂ ਛੱਡੀ। ਜੇ ਬਿਜਲੀ ਤੋਂ ਫ- ਪਹਿਲੇ ਸਾਲ ਤੋਂ ਲੈ ਕੇ ਹੁਣ ਤੱਕ ਕੰਟੀਨਿਊ ਚੱਲ ਰਹੀ ਹੈ, ਜਦੋਂ ਕਿ ਆਪੋਜੀਸ਼ਨ ਕਹਿੰਦੀ ਸੀ ਇਹ ਨਹੀਂ ਹੋਣਾ। ਦੂਸਰਾ, ਇਹ ਸਾਰੇ ਕਾਸਟ ਵਾਸਤੇ ਹੈ, ਇੱਕ ਪਾਰਟਿਕੂਲਰ ਕਾਸਟ ਵਾਸਤੇ ਨਹੀਂ ਹੈ, ਚਾਹੇ Swaran Salaria ਹੈ, ਚਾਹੇ ਸ਼ਰਮਾ ਹੈ, ਜੋ ਹਿੰਦੁਸਤਾਨ 'ਚ ਇੱਕ ਮੇਰਾ ਖਿਆਲ ਹੈ ਫਸਟ ਸਟੇਟ ਹੋਵੇਗਾ ਜਿੱਥੇ ਸਾਰਿਆਂ ਬੰਦਿਆਂ ਵਾਸਤੇ ਠੀਕ ਠਾਕ ਚੱਲ ਰਹੀ ਹੈ। ਦੇਖੋ, ਆਪੋਜੀਸ਼ਨ ਤੇ ਇਹ ਵੀ ਕਹਿੰਦੀ ਸੀਗੀ ਕਿ ਦੇਖੋ ਚੀਫ ਮਿਨਿਸਟਰ ਸਾਹਿਬ ਗਏ, ਅਭੀ ਚੀਫ ਮਿਨਿਸਟਰ ਸਾਹਿਬ ਨੇ ਇਹ ਹਾਲਾਤ ਕਰ ਦਿਆ ਕਿ ਪੰਜਾਬ 'ਚ ਅਗਰ ਕੋਈ ਚੀਜ਼ ਨਜ਼ਰ ਆਉਂਦੀ ਹੈ ਤਾਂ ਸਿਰਫ ਆਦਰਨੀय ਭਗਵੰਤ ਸਿੰਘ ਮਾਨ ਜੀ। ਔਰ ਮੈਂ ਇੱਕ ਚੀਜ਼ ਹੋਰ ਸੱਜਣ ਜੀ ਨੂੰ ਕਹਿਣਾ ਚਾਹੁੰਦਾ ਕਿ ਮੈਦਨ ਘਰ ਕਾਂਗਰਸ ਨੇ ਜੋ ਇਲੈਕਸ਼ਨ ਦੇ ਟਾਈਮ ਤੇ ਵਾਅਦੇ ਕੀਤੇ, ਚਾਹੇ ਉਹ ਗੁਟਕਾ ਸਾਹਿਬ ਹੱਥ ਤੇ ਰਹਿ ਕੇ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਮੈਂ ਡਰੱਗ ਖਤਮ ਕਰਾਂਗਾ, ਕੁਝ ਨਹੀਂ ਹੋਇਆ। ਘਰ ਘਰ ਨੌਕਰੀ ਦਿਆਂਗੇ, ਕੁਝ ਨਹੀਂ ਹੋਇਆ। ਕਿਹਾ ਸੀਗਾ ਬੱਚਿਆਂ ਨੂੰ ਅਸੀਂ ਮੋਬਾਈਲ ਫੋਨ ਦਿਆਂਗੇ, ਕੁਝ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿਸਾਨਾਂ ਦਾ ਅਸੀਂ ਸੌ ਪਰਸੈਂਟ ਲੋਨ ਮਾਫ ਕਰ ਦਿਆਂਗੇ, ਕੁਝ ਨਹੀਂ ਹੋਇਆ। ਪੰਜ ਸਾਲ ਰਾਜ ਕੀਤਾ, ਚਲੇ ਗਏ। ਇਹ ਕਾਂਗਰਸ ਇਦਾਂ ਹੀ ਕਰਦੀ ਹੈ। ਉਹ ਕਾਂਗਰਸ ਇੱਕ ਇੱਦਾਂ ਦੀ ਪਾਰਟੀ ਹੈ, ਉਹ ਦੇਸ਼ ਵਿਰੋਧੀ, ਸਿੱਖ ਵਿਰੋਧੀ, ਹਿੰਦੂ ਵਿਰੋਧੀ। ਮੈਂ ਸਾਰੇ ਲੋਕਾਂ ਨੂੰ ਤੁਹਾਡੇ ਇਸ ਟੀਵੀ ਦੇ ਚੈਨਲ ਦੇ ਮਾਧਿਅਮ ਤੇ ਬੇਨਤੀ ਕਰਾਂਗਾ ਕਿ ਮਿਹਰਬਾਨੀ ਕਰਕੇ ਕਾਂਗਰਸ ਨੂੰ ਵੋਟ ਨਹੀਂ ਪਾਓ। ਜਦੋਂ ਵੀ ਵੋਟ ਪਾਣਾ, ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ ਸਿਰਫ ਆਮ ਆਦਮੀ ਪਾਰਟੀ, ਜਿਹੜੀ ਇਮਾਨਦਾਰੀ ਨਾਲ ਤੁਹਾਡਾ ਹਰ ਕੰਮ ਕਰ ਰਹੀ ਹੈ। ਔਰ ਚੀਫ ਮਿਨਿਸਟਰ ਸਾਹਿਬ ਅੱਜ ਸਵੇਰੇ ਉੱਠਦੇ ਨੇ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ ਔਰ ਹਮੇਸ਼ਾ ਤੁਹਾਡਾ ਕੰਮ ਕਰਨਗੇ। ਔਰ ਮੈਂ ਸੱਜਣ ਯਕੀਨ ਨਾਲ ਕਹਿਣਾ, ਜੋ ਹਾਲਾਤ, ਜੋ ਮੈਂ ਮਾਹੌਲ ਦੇਖਿਆ, ਲੋਕਾਂ ਦਾ ਪਿਆਰ ਦੇਖਿਆ, ਹਰ ਤਰੀਕੇ ਨਾਲ ਲੋਕੀ ਆਮ ਆਦਮੀ ਪਾਰਟੀ ਦੇ ਨਾਲ ਹੈ, ਆਮ ਆਦਮੀ ਪਾਰਟੀ ਨੂੰ ਵੋਟ ਵੋਟ ਪਾਉਣਗੇ ਔਰ ਵਿਜੇ ਕਰਾਉਣਗੇ। ਧੰਨਵਾਦ, ਨਮਸਕਾਰ।